ਮੈਂ ਮਾਨਵੀਰ ਕਾ ਡੇਰੀ ਆ ਤੇ ਮੈਂ ਸਵੇਰੇ ਆਇਆ ਤੇ ਮੈਨੂੰ ਫੋਨ ਗਿਆ ਇੱਥੇ ਡੇ ਡੇਰਿਓਂ ਵੀ ਤੇ ਦੁਕਾਨ ਦਾ ਤੇਰਾ ਸ਼ਟਰ ਖੁੱਲ੍ਹਾ ਰਿਹਾ ਵਾ। ਤੇ ਮੈਂ ਕਿਹਾ ਵੀ ਚੱਲ ਕੋਈ ਮੈਂ ਮੈਂ ਤੇ ਬੰਦ ਕਰਕੇ ਗਿਆ ਵਾਂ। ਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਮੁੱਥਾ ਟੇਕ ਕੇ ਆਇਆ ਤੇ ਆਣ ਕੇ ਮੈਂ ਵੇਖਿਆ ਤੇ ਖਲਾਰਾ ਖਲੂਰਾ ਕੋਈ ਖਾਸ ਨਹੀਂ ਪਿਆ। ਮੈਂ ਸਮਾਨ ਸਮੂਨ ਬਾਹਰ ਕੱਢਿਆ ਵਾ, ਕੱਢ ਕੇ ਮੈਂ ਵੇਖਿਆ ਤੇ ਬੈਟਰਾ ਤੇ ਇਨਵੇਟਰ ਜਿਹੜਾ ਉਹ ਲੈ ਗਏ ਜਵੇ। ਤੇ ਕੋਈ ਬ- ਗੱਲਾ ਖੋਲ੍ਹਿਆ, ਗੱਲੇ 'ਚ ਕੋਈ ਤਿੰਨ ਚਾਰ ਹਜ਼ਾਰ ਰੁਪਈਆ ਸੀ, ਭਾਣ ਭੂਣੀ ਪਰਚੀਆਂ ਪੁਰਚੀਆਂ ਸੀ, ਉਹ ਠੰਡੇ ਦੀ ਦੋ ਤਿੰਨ ਬੋਤਲਾਂ ਲੈ ਗਏ ਨੇ, ਖਾਰੇ ਖੂਰੇ ਲੈ ਗਏ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਕਰਨੇ ਵੀ ਚਲੋ ਪ੍ਰਸ਼ਾਸਨ ਚਾਹੀਦਾ ਵੀ ਰਾਤ ਰਾਤ ਨੂੰ ਕੋਈ ਪਹਿਰਾ ਭੁਰਾ ਲਓ, ਜਿੰਦੇ ਦੇ ਨਾ ਭੱਜੇ, ਨੁਕਸਾਨ ਕਿਸੇ ਦਾ ਨਾ ਹੋਵੇ।
ਕਿੰਨਾ ਕਿੰਨਾ ਨੁਕਸਾਨ ਹੋਇਆ?
ਤੇ ਚੌਵੀ ਪੱਚੀ ਹਜ਼ਾਰ ਦਾ ਨੁਕਸਾਨ ਹੋਇਆ ਵਾ।
ਮੇਰੀ ਹੈਰੀ ਕੰਪਿਊਟਰ ਸੈਂਟਰ ਨਾਮ ਦੀ ਦੁਕਾਨ ਹੈਗੀ ਆ ਅਤੇ ਇੱਥੇ ਮੇਰੇ ਕੁਝ ਗੱਲੇ ਦੇ ਵਿੱਚ ਪੈਸੇ ਪਏ ਸੀ, ਕੁਝ ਡੋਲਰ ਪਏ ਸੀਗੇ ਅਤੇ ਮੇਰੇ ਉਹ ਮਤਲਬ ਗੱਲਾ ਤੋੜ ਕੇ ਬਾਹਰੋਂ ਸ਼ਟਰ ਤੋੜ ਕੇ ਅਤੇ ਉਹ ਕੱਢ ਕੇ ਲੈ ਗਏ ਨੇ। ਹੋਰ ਮੈਂ ਸਵੇਰੇ ਆਇਆ ਸੀਗਾ, ਉਦੋਂ ਵੇਖਿਆ ਤਾਂ ਸ਼ਟਰ ਤਾਂ ਚੁੱਕਿਆ ਸੀਗਾ ਅਤੇ ਜਿਹੜਾ ਇਹ ਲੋਕ ਸੀ ਇਹ ਵੀ ਬਾਹਰ ਨੂੰ ਹੋਇਆ ਸੀਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਖੋਲ੍ਹ ਕੇ ਜਦੋਂ ਵੇਖਿਆ ਤਾਂ ਮੈਂ ਗੱਲਾ ਦੇਖਿਆ ਤਾਂ ਉਹ ਗੱਲਾ ਟੁੱਟਾ ਹੋਇਆ ਸੀਗਾ ਅਤੇ ਉਹਦੇ ਵਿੱਚ ਕੋਈ ਵੀ ਪੈਸਾ ਨਹੀਂ ਛੱਡਿਆ ਉਹਨਾਂ ਨੇ।
ਕਿੰਨੇ ਕੁ ਡਾਲਰ ਸੀ?
ਡਾਲਰ ਹੈਗੇ ਸੀ ਮਤਲਬ ਲਮਸਮ ਪੰਜਾਹ ਕੁ ਹਜ਼ਾਰ ਰੁਪਈਆ, ਮਤਲਬ ਇੰਡੀਅਨ ਕਰੰਸੀ ਸੀਗੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਕਿ ਇਹੋ ਜਿਹੇ ਲੋਕਾਂ ਨੂੰ ਮਤਲਬ ਸੇਧ ਦੇਣੀ ਚਾਹੀਦੀ ਆ, ਫੜਨਾ ਚਾਹੀਦਾ ਇਹਨਾਂ ਨੂੰ ਕਿ ਬਾਕੀ ਲੋਕਾਂ ਨੂੰ ਵੀ ਮਤਲਬ ਚੈਨ ਦੀ ਸਾਹ ਰਾਤ ਨੂੰ ਸੌਂ ਸਕਣ।
ਇਹ ਤਿੰਨਾਂ ਦੁਕਾਨਾਂਦਾਰਾਂ ਨੇ ਛੋਟੇ ਛੋਟੇ ਤਾਲੇ ਲਾਏ ਸੀ, ਅੰਦਰ ਬਾਹਰ ਕੋਈ ਇਹਨਾਂ ਦਾ ਵੱਡਾ ਤਾਲਾ ਹੈ ਨਹੀਂ ਸੀ, ਨਾ ਇਹਨਾਂ ਦੇ ਕੋਈ ਕੈਮਰੇ ਲੱਗੇ। ਜੇ ਕੈਮਰੇ ਇਹਨਾਂ ਦੇ ਲੱਗੇ ਵੀ ਆ, ਸਾਰੇ ਕੈਮਰੇ ਬੰਦ ਪਏ ਆ, ਕੋਈ ਚੌਕੀਦਾਰ ਵੀ ਨਹੀਂ ਰੱਖਿਆ ਹੋਇਆ। ਬਾਕੀ ਹੋਰ ਅਸੀਂ ਸੀ ਸੀ ਟੀ ਵੀ ਕੈਮਰੇ ਵੇਖ ਕੇ ਚੈੱਕ ਕਰਾਂਗੇ ਕਿੰਨੇ ਚੋਰੀ ਕੀਤੀ ਹੈ ਤੇ ਕੀ ਆ।
ਸਰ, ਕਿਹੜੀਆਂ ਕਿਹੜੀਆਂ ਦੁਕਾਨਾਂ ਸੀ ਜਿਨ੍ਹਾਂ ਦੀ ਅੱਜ ਹੋਈ ਹੈ ਚੋਰੀ?
ਦੁਕਾਨਾਂ ਤਿੰਨ ਆ।
ਹਾਂਜੀ।
ਇਹਨਾਂ ਵਿੱਚ ਇੱਕ ਤਾਂ ਹੈਗਾ ਹੀਰਾ ਸਿੰਘ, ਇੱਕ ਸਲਵਿੰਦਰ ਸਿੰਘ ਆ, ਇੱਕ ਹਰਜੀਤ ਸਿੰਘ ਆ।
ਹਾਂਜੀ। ਹਾਂ ਹਾਂ ਹਾਂ।
ਤਿੰਨ ਦੁਕਾਨਾਂ।
ਤੇ ਕਿੰਨਾ ਨੁਕਸਾਨ ਦੱਸਦੇ ਆ ਸਰ?
ਹੈਂ?
ਕਿੰਨਾ ਨੁਕਸਾਨ ਦੱਸਦੇ ਨੇ ਆਪਣਾ ਦੁਕਾਨਾਂ ਦਾ ਜਿਹੜਾ ਹੋਇਆ?
ਨੁਕਸਾਨ ਕੋਈ ਇੱਕ ਤੇ ਇੱਕ ਨੇ ਕਿਹਾ ਸੋਲਾਂ ਹਜ਼ਾਰ ਰੁਪਈਆ ਮੇਰਾ ਗਿਆ, ਇੱਕ ਨੇ ਦੋ ਹਜ਼ਾਰ ਰੁਪਈਆ ਤੇ ਬੈਟਰਾ, ਤੇ ਇੱਕ ਕਹਿੰਦਾ ਮੇਰਾ ਚਾਲੀ ਹਜ਼ਾਰ ਰੁਪਈਆ।
ਤੇ ਸਰ, ਮੇਲਾ ਚੱਲ ਰਿਹਾ ਤੇ police ਦੀ ਅਹ, ਜਿਹੜੀ ਨਾਕਾਬੰਦੀ ਨਹੀਂ ਹੁੰਦੀ ਹੈਗੀ ਇਹ?
police ਤੇ ਬਹੁਤ ਜ਼ਿਆਦਾ ਤੁਰੀ ਫਿਰਨ ਡਈ ਆ, ਪਬਲਿਕ ਬੜੀ ਤੁਰੀ ਫਿਰਨ ਡਈ ਆ।
ਜੇ ਅਗਰ police ਤੁਰੀ ਫਿਰਦੀ।
ਕਰ ਲੈਂਦੇ ਟਰੇਸ, ਕੋਈ ਨਹੀਂ, ਵੇਖ ਲੈਂਦੇ ਹਾਂ।
ਸਰ, ਵੇਖਿਆ ਜਾਏ ਤੇ ਜਿੱਦਾਂ ਮੇਲੇ ਦੇ ਵਿੱਚ ਇੱਕ ਪੋਪਕੋਰਨ ਵਾਲੇ ਦਾ ਕੰਨ ਵੱਢਤਾ, ਹੁਣ ਵੀ ਇਹ ਤਿੰਨ ਦੁਕਾਨਾਂ ਦੀਆਂ ਚੋਰੀਆਂ ਹੋਈਆਂ ਤੇ ਲੋਕੀ ਕਹਿ ਰਹੇ ਵੀ ਜਿਹੜੇ ਤੇ police ਹੈ, police ਦੇ ਤੋਂ ਦੀ ਕੋਈ ਕਾਰਵਾਈ ਨਹੀਂ ਕਰ।
ਤੇ police ਤਾਂ ਆਪਣਾ ਕੰਮ ਕਰ ਰਹੀ ਆ।